ਇਹਦੇ ਤੇ ਕਿੰਨਾ ਕੁ ਖਰਚਾ ਆ ਗਿਆ ਬਾਈ ਟੋਟਲ?
ਇਹ ਤੇ 45 ਕੁ ਲੱਖ ਰੁਪਏ ਆ ਗਿਆ ਜੀ ਖਰਚਾ।
ਇਕੱਲੇ ਕੋਈ ਇਹ ਨਹੀਂ ਹੈਗਾ ਵੀ 25 2600 ਸਕੁਅਰ ਫੁੱਟ ਏਰੀਆ ਬਣਾਉਣ ਵਾਲੇ ਬੰਦਿਆਂ ਵਾਸਤੇ ਹੀ ਹੈ। ਜੇ ਕਿਸੇ ਨੇ 15 1600 ਛੱਤਣਾ ਹੈ, ਤਾਂ ਉਹਦੇ ਵਾਸਤੇ ਥੱਲੜਾ ਥੱਲੜਾ ਬਣਾ ਲਏ, ਉਹ ਵੀ ਵਧੀਆ ਹੈ।
ਹਾਂਜੀ। ਹਾਂਜੀ ਹਾਂਜੀ। ਨਕਸ਼ਾ ਤਿਆਰ ਕਰਕੇ ਦਵਾਂਗੇ ਵੀ ਤੁਹਾਡੇ ਇਲਾਕੇ ਪਿੰਡ 'ਚ ਨਹੀਂ ਹੋਊਗਾ।
ਜੀ। ਠੀਕ ਹੈ।
ਮੰਨ ਲਓ 36 ਬਾਈ 45 ਕੁ ਦੇ ਵਿੱਚ ਵਿੱਚ ਬਣਿਆ ਹੋਇਆ।
ਅੱਛਾ, ਕਵਰਡ ਏਰੀਆ ਜੀ।
ਥੱਲੇ 1600 ਜੀ, ਉੱਤੇ 1000 ਸਕੁਅਰ।
2600 ਟੋਟਲ ਬਣਦਾ ਜੀ।
ਆਪਾਂ ਨਕਸ਼ਾ ਲੈ ਲਿਆ, ਮਿਸਤਰੀ ਰਾਏ ਨਾਲ ਇਕੱਲੇ ਤੇ ਉਸ ਤਰ੍ਹਾਂ ਨਹੀਂ ਚਾਹੀਦਾ, ਨਕਸ਼ੇ ਵਾਲੀ ਰਾਏ ਲੈ ਕੇ ਜ਼ਰੂਰੀ ਤਿਆਰੀ ਕਰਨੀ ਚਾਹੀਦੀ।
ਹਾਂ ਜੀ। ਮਿਸਤਰੀ ਦੀ ਵੀ ਰਾਏ, ਨਕਸ਼ੇ ਵਾਲੇ ਦੀ ਵੀ ਰਾਏ।
ਹਾਂ, ਨਕਸ਼ੇ।
ਤੁਹਾਨੂੰ ਦਿਖਾਇਆ ਸੀ ਕਿਚਨ, ਇੱਕ ਬਹੁਤ ਛੋਟੇ ਏਰੀਆ ਦੇ ਵਿੱਚ ਬਹੁਤ ਸੋਹਣੀ ਸਜਾਵਟ ਕੀਤੀ ਹੋਈ ਹੈ, ਕਿਚਨ ਬਣਾਇਆ ਹੋਇਆ ਜੀ, ਤੇ ਨਾਲ ਇੱਕ ਛੋਟਾ ਜਿਹਾ ਸਟੋਰ ਰੂਮ ਰੱਖਿਆ ਹੋਇਆ ਜੀ। ਤੇ ਨਾਲ ਹੀ ਆਪਾਂ ਤੁਹਾਨੂੰ ਬੈੱਡਰੂਮ ਦਿਖਾਇਆ ਸੀਗਾ, ਉਹਦੇ ਵਿੱਚ ਇੱਕ ਜਿਹੜਾ ਆਪਾਂ ਦੇਖੀਏ ਜੇ ਪਿਛਲੇ ਪਾਸੇ ਏਰੀਆ ਰੱਖਿਆ ਹੋਇਆ ਜੀ ਰੋਸ਼ਨੀ ਪੈਣ ਵਾਸਤੇ, ਉਹਨੂੰ ਆਪਾਂ ਵਾਸ਼ਿੰਗ ਏਰੀਆ ਵੀ ਕਹਿ ਸਕਦੇ ਹਾਂ, ਉੱਪਰ ਜਾਲ ਲੱਗਿਆ ਹੋਇਆ। ਨਾਲ ਇੱਕ ਵਾਸ਼ਰੂਮ ਹੋ ਗਿਆ ਜੀ ਇੱਧਰ ਲੌਬੀ ਦੇ ਨਾਲ ਅਟੈਚ, ਤੇ ਇਹੀ ਵਾਸ਼ਰੂਮ ਬੈੱਡਰੂਮ ਦੇ ਨਾਲ ਅਟੈਚ ਕੀਤਾ ਹੋਇਆ ਜੀ ਅੰਦਰਲੇ ਪਾਸੇ। ਇੱਕ ਡਰੈਸਿੰਗ ਏਰੀਆ ਮੌਜੂਦ ਹੈ ਜੀ ਉਸ ਬੈੱਡਰੂਮ ਦੇ ਵਿੱਚ, ਤੇ ਨਾਲ ਇੱਧਰ ਆਪਾਂ ਤੁਹਾਨੂੰ ਡਰਾਇੰਗ ਰੂਮ ਏਰੀਆ ਦਿਖਾਇਆ, ਤੇ ਨਾਲ ਆ ਗਿਆ ਜੀ ਪੂਜਾ ਰੂਮ। ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਸਿਰਫ ਇਹ 45 ਬਾਏ 36 ਦੇ ਪਲਾਟ ਦੇ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ 2600 ਸਕੁਅਰ ਫੁੱਟ ਏਰੀਆ ਦੇ ਵਿੱਚ ਬਣਿਆ ਹੋਇਆ ਕਲਾਸਿਕ ਡਿਜ਼ਾਈਨ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਜੋ ਕਿ ਤੁਸੀਂ ਸਾਡੀ ਬੈਕ ਸਾਈਡ ਦੇਖ ਰਹੇ ਹੋ ਜੀ। ਬਾਈ ਹੋਰਾਂ ਨੇ ਇਹ ਘਰ ਬਣਵਾਇਆ ਹੋਇਆ ਤੇ ਭਰਾ ਹੋਰਾਂ ਨੇ ਡਿਜ਼ਾਈਨ ਕੀਤਾ ਹੈਗਾ, ਤੇ ਆਪਾਂ ਗੱਲਬਾਤ ਬਾਈ ਹੋਰਾਂ ਨਾਲ ਕਰਾਂਗੇ। ਟੋਟਲ ਏਰੀਆ ਵੀ ਜਾਣਦੇ ਹਾਂ ਤੇ ਨਾਮ ਵੀ ਜਾਣਦੇ ਹਾਂ ਬਾਈ ਹੋਰਾਂ ਦਾ, ਪਿੰਡ ਕਿਹੜੇ ਖੜੇ ਆ ਆਪਾਂ ਇਹ ਵੀ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ। ਤੇ ਬਾਈ ਜੀ ਆਪਾਂ ਕਿਹੜੇ ਪਿੰਡ ਖੜੇ ਹਾਂ ਜੀ ਤੇ ਆਪਣਾ ਕੀ ਨਾਮ ਹੈ ਜੀ, ਇਹ ਆਪਾਂ ਨੂੰ ਜ਼ਰੂਰ ਦੱਸੋ ਸਟਾਰਟਿੰਗ ਦੇ ਵਿੱਚ ਜੀ।
ਪਿੰਡ ਰੱਤਾ ਖੇੜਾ ਜੀ, ਹਰਭਜਨ ਸਿੰਘ ਸਨ of Sukhchain Singh.
ਜੀ। ਜੀ ਬਾਈ।
ਹਾਂ,
ਤੇ ਬਾਈ ਇਹ ਆਪਣਾ ਡਿਜ਼ਾਈਨ ਦੀ ਆਪਾਂ ਗੱਲਬਾਤ ਕਰਦੇ ਹਾਂ, ਤੇ ਇਹ ਕਿੰਨੇ ਏਰੀਆ ਦੇ ਵਿੱਚ ਬਣਿਆ ਹੋਇਆ ਡਿਜ਼ਾਈਨ ਹੈ ਜੀ ਆਪਣਾ, ਥੱਲੇ ਕਿੰਨਾ ਤਾਹਾਂ ਕਿੰਨਾ ਜੀ?
ਥੱਲੇ 1600 ਜੀ, ਉੱਤੇ 1000 ਸਕੁਅਰ।
ਜੀ। 2600 ਟੋਟਲ ਬਣਦਾ ਜੀ। ਤੇ ਅੰਦਰੋਂ ਆਪਾਂ ਕਮਰੇ ਵੀ ਦਿਖਾਵਾਂਗੇ ਜੀ ਕਿੰਨੇ ਬਣੇ ਹੋਏ ਨੇ, ਕਿੰਨਾ ਕੁ ਇਹਦਾ ਕੰਮ ਹੋਇਆ ਹੋਇਆ। ਬਾਹਰੋਂ ਦੇਖ ਰਹੇ ਆ ਭਰਾ ਆਪਣੇ, ਬਾਹਰੋਂ ਤੁਸੀਂ ਅੰਦਾਜ਼ਾ ਲਾ ਰਿਹਾ ਹੋਣਾ ਜਿੰਨਾ ਸੋਹਣਾ ਇਹ ਘਰ ਬਾਹਰੋਂ ਹੈ ਜੀ ਉਨਾ ਹੀ ਅੰਦਰੋਂ ਹੈ। ਤੇ ਬਾਈ ਹੋਰਾਂ ਨੇ ਡਿਜ਼ਾਈਨ ਕੀਤਾ, ਭਰਾ ਹੋਰਾਂ ਨਾਲ ਵੀ ਗੱਲਬਾਤ। ਜਦੋਂ ਬੰਦਾ ਏਰੀਆ ਬਣਾਉਣਾ ਹੁੰਦਾ, ਨਵਾਂ ਘਰ ਬਣਾਉਣਾ ਹੁੰਦਾ, ਉਹਦੇ ਬਾਰੇ ਆਪਾਂ ਸੋਚਦੇ ਹਾਂ ਵੀ ਆਪਾਂ ਇਹ ਬਣਾਈਏ ਕਿੱਦਾਂ ਦਾ, ਕਿੰਨਾ ਕੁ ਆਪਾਂ ਨੂੰ ਏਰੀਆ ਦੀ ਜ਼ਰੂਰਤ ਹੈ। ਤਾਂ ਤੁਸੀਂ ਸ਼ੁਰੂ ਦੇ ਵਿੱਚ ਕੀ ਕੁਝ ਸੋਚਿਆ ਜੀ?
ਵੀ ਜੀ ਦੋ ਤਿੰਨ ਨਕਸ਼ਿਆਂ ਕੋਲ ਵੀਰ ਕੋਲ ਗਏ, ਅਸੀਂ ਰਾਏ ਲਈ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਸਾਡੇ ਹੀਰਕੇ ਭਾਣਜਾ, ਅਸੀਂ ਉਹਨਾਂ ਦੀ ਰਾਏ ਲਈ ਵੀ ਤੁਸੀਂ ਕੋਠੀ ਕਿੱਥੋਂ ਬਣਵਾਈ।
ਠੀਕ ਹੈ ਜੀ। ਠੀਕ ਹੈ।
ਉਹਨਾਂ ਨੇ ਵੀਰ ਜੀ ਦਾ, ਬਲਜਿੰਦਰ ਦਾ ਨਾਂ ਲਿਆ ਵੀ ਬੋਹਾ ਤੋਂ।
ਠੀਕ ਹੈ ਜੀ। ਅੱਛਾ ਜੀ।
ਠੀਕ ਹੈ, ਫਿਰ ਉਹਨਾਂ ਦੀ ਰਾਏ ਲੈ ਕੇ ਇਹਨਾਂ ਦਾ ਨੰਬਰ ਲਿਆ, ਇਹਨਾਂ ਨਾਲ ਗੱਲਬਾਤ ਕੀਤੀ।
ਠੀਕ ਹੈ। ਠੀਕ ਹੈ ਜੀ।
ਫਿਰ ਇਹਨਾਂ ਨੂੰ ਬੁਲਾਇਆ ਅਸੀਂ, ਬੁਲਾ ਕੇ ਇਹਨਾਂ ਨੂੰ ਅਸੀਂ ਏਰੀਆ ਮਨਾਇਆ।
ਠੀਕ ਹੈ ਜੀ।
ਫਿਰ ਵੀਰ ਜੀ, ਹਾਂ, ਕਿੰਨਾ ਏਰੀਆ ਬਣ, ਹਾਂਜੀ
ਵੀ ਕਿੰਨਾ ਏਰੀਆ ਆਪਣਾ, ਚੜਾਈ ਕਿੰਨੀ ਹੈ, ਲੰਬਾਈ ਕਿੰਨੀ ਹੈ, ਵੀ ਮੰਨ ਕੇ ਚਲੋ ਜਿਵੇਂ ਆਪਾਂ ਸੋਚਦੇ ਹੁੰਦੇ ਵੀ ਸਾਨੂੰ ਕਿੰਨੇ ਕਮਰਿਆਂ ਦੀ ਲੋੜ ਹੈ, ਉਹ ਤੁਸੀਂ ਦੱਸਤਾ ਹੈ ਜੀ।
ਹਾਂਜੀ ਹਾਂਜੀ। ਅਸੀਂ ਕਹਿ ਤਾ ਵੀ 1300 1400, ਇਹ ਕਹਿੰਦੇ 1300 1400 ਚ ਵੀ ਸਾਈਡਿੰਗ ਨਹੀਂ ਆਉਣੀ।
ਠੀਕ ਹੈ ਜੀ। ਥੱਲੇ ਥੱਲੇ
ਹਾਂ, ਥੱਲੇ ਥੱਲੇ। ਫਿਰ ਇਹਨਾਂ 1600 ਥੱਲੇ ਕਰਕੇ 1000 ਸਕੁਅਰ।
ਆ 100 200 ਦਾ ਕੋਈ ਗੱਲ ਨਹੀਂ ਵੀ ਇਹ ਕਿਹੜਾ ਵਾਰੀ ਵਾਰੀ ਬਣਦਾ ਜੀ, ਜੇ 100 200 ਏਰੀਆ ਵੱਧ ਘੱਟ ਜੇ ਉਹ ਕੋਈ ਦਿੱਕਤ ਨਹੀਂ ਹੁੰਦੀ, ਵੀ 1600 ਏਰੀਆ ਆਪਣਾ ਥੱਲੇ ਹੈਗਾ
ਹਾਂਜੀ ਹਾਂ, ਫਿਰ ਹਾਂਜੀ, ਫਿਰ ਇਹਨਾਂ ਨੇ ਕਿਹਾ ਤੁਹਾਨੂੰ ਨਕਸ਼ਾ ਇਹੋ ਤਿਆਰ ਕਰਕੇ ਦੇਵਾਂਗੇ ਵੀ ਤੁਹਾਡੇ ਇਲਾਕੇ ਪਿੰਡ 'ਚ ਨਹੀਂ ਹੋਊਗਾ।
ਜੀ। ਬਹੁਤ ਸੋਹਣਾ ਘਰ ਬਣਿਆ ਜੀ।
ਫਿਰ ਸਾਡਾ ਜਿੰਨੇ ਵੀਰ ਨੇ, ਹਾਂ, ਦੋ ਤਿੰਨ ਨਕਸ਼ੇ ਤਿਆਰ ਕਰਤੇ ਆਪਣੇ ਪਿੰਡ ਇਹਨਾਂ ਨੇ।
ਪਹਿਲਾਂ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਜੀ। ਜੀ ਹਾਂਜੀ।
ਜਿਹਨੇ ਆਪਣਾ ਨਕਸ਼ਾ ਦੇਖਿਆ ਜਾਂ ਕਾਰੀਗਰ ਨੇ ਬਣਾਇਆ, ਉਹਦਾ ਵੀ ਐਡਰੈਸ ਲਿਆ।
ਇਹਨਾਂ ਵੀਰ ਜੀ ਦਾ ਵੀ ਜਿੱਦਾਂ ਐਡਰੈਸ ਲਿਆ, ਇਹਨਾਂ ਤੋਂ ਦੋ ਤਿੰਨ ਨਕਸ਼ੇ ਤਿਆਰ ਵੀ ਕਰਾ ਲਏ ਨੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਇਹ ਆਪਣਾ ਤੁਸੀਂ ਡਿਜ਼ਾਈਨ ਕੀਤਾ ਹਨਾ, ਮੰਨ ਕੇ ਚੱਲੋ ਜਿਵੇਂ ਬਾਈ ਹੋਰਾਂ ਦੀ ਰਿਕੁਆਇਰਮੈਂਟ ਸੀ, ਤੁਹਾਡੀ ਪਹਿਲੀ ਵਾਰੀ ਨਕਸ਼ਾ ਬਣਾਉਣ ਤੇ ਪਸੰਦ ਆ ਗਿਆ ਸੀ?
ਹਾਂਜੀ ਹਾਂਜੀ ਹਾਂਜੀ। ਹਾਂ, ਬਸ ਇਹਨਾਂ ਨੂੰ ਮੰਨ ਲਓ, ਹਾਂਜੀ, ਪਹਿਲੀ ਵਾਰ 'ਚ, ਹਾਂਜੀ।
ਠੀਕ ਹੈ ਬਾਈ।
ਮੰਨ ਲਓ ਉਹਨਾਂ ਨੂੰ ਪਲੈਨਿੰਗ ਉਸ ਨਾਲ ਕਰਕੇ ਤੇ ਆਪਾਂ ਸਾਰਾ ਜੋ ਵੀ ਸੀਗਾ ਵੀ ਮੰਨ ਲਓ ਉਹਨੇ ਪਹਿਲੀ ਵਾਰ 'ਚ ਪਸੰਦ ਕਰਾਤਾ ਆਪਾਂ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਆਪਾਂ ਅੰਦਰੋਂ ਡਿਜ਼ਾਈਨ ਦਿਖਾਉਣੇ ਆ ਹਨਾ, ਤੇ ਬਾਹਰੋਂ ਬਾਈ ਦੋਸਤੋ ਤੁਸੀਂ ਦੇਖ ਸਕਦੇ ਹੋ
ਹਾਂਜੀ ਹਾਂਜੀ। ਬਾਹਰੋਂ ਬਸ ਇਹਨਾਂ ਨੇ ਜਿਵੇਂ ਤੁਹਾਨੂੰ ਦੱਸ ਦਿੱਤਾ ਸਾਰਾ ਕੁਛ, ਮੰਨ ਲਓ ਇੱਧਰ ਗੱਡੀ ਵਾਲਾ ਆ ਗਿਆ ਤੇ ਟਾਇਲਟ ਆ ਗਿਆ ਤੇ ਇੱਧਰ ਉੱਪਰ ਮੰਨ ਲਓ ਉਹ ਬੈਡਰੂਮ ਦੀ ਬਾਲਕੋਨੀ ਆ ਗਈ ਤੇ ਥੱਲੇ ਆਪਾਂ ਛੋਟਾ ਜਿਹਾ ਪੋਰਚ ਬਣਾਤਾ ਵੀ ਡਿਜ਼ਾਈਨ ਦਿੱਤਾ ਉੱਤੇ ਐਵੇਂ।
ਜੀ। ਠੀਕ ਹੈ, ਠੀਕ ਹੈ ਬਾਈ, ਇਹ ਐਲੀਵੇਸ਼ਨ ਚ ਹੋ ਗਿਆ।
ਬਾਕੀ ਆਪਾਂ ਹਾਂਜੀ
ਦਿਖਾਈਏ ਬਾਈ ਆਪਾਂ ਡਿਜ਼ਾਈਨ ਅੰਦਰ ਚੱਲ ਕੇ। ਤੇ ਬਾਈ ਤੁਸੀਂ ਦੇਖ ਸਕਦੇ ਹੋ ਵਿਹੜੇ ਦੇ ਵਿੱਚ ਟਾਇਲ ਲੱਗੀ ਹੋਈ ਹੈ। ਇੱਥੇ ਬਾਈ ਗ੍ਰੇਨਾਈਟ ਐਂਟਰੀ ਦਿੱਤੀ ਹੋਈ ਆਪਾਂ ਡਬਲ ਆ ਬਾਈ। ਇੱਥੋਂ ਬਾਈ ਆਪਾਂ ਐਂਟਰੀ ਦਿੱਤੀ ਹੈ, ਬਾਈ ਉਹਨਾਂ ਨੇ ਸਟੈਪ ਵਗੈਰਾ ਦਿੱਤੇ ਹੋਏ ਨੇ। ਤੇ ਆਪਾਂ ਅੱਗੇ ਚੱਲਦੇ ਜੀ, ਪੋਰਚ ਵਿੱਚੋਂ ਆਪਾਂ ਐਂਟਰ ਹੋਏ ਆ। ਬਾਈ ਤੁਸੀਂ ਡਿਜ਼ਾਈਨ ਬਣਾਇਆ ਹਨਾ ਇਹ, ਤੇ ਆਪਾਂ ਜੇ ਗੱਲ ਕਰੀਏ ਬਾਈ ਇਹ ਚੌੜਾ ਕਿੰਨਾ ਕੁ ਏਰੀਆ, ਜੇ ਕਵਰਡ ਏਰੀਆ ਦੀ ਗੱਲ ਕਰੀਏ?
ਹਾਂਜੀ ਹਾਂਜੀ। ਠੀਕ ਹੈ ਜੀ। ਇਹਦੀ ਨਾ ਮੰਨ ਲਓ ਚੌੜਾਈ ਆਪਣੀ ਹੈਗੀ ਹੈ 36 ਕੁ ਫੁੱਟ ਚੌੜਾਈ ਦੇ ਵਿੱਚ ਬਣਿਆ ਹੋਇਆ ਜੀ। ਹਾਂ, ਲੰਬਾਈ ਤਾਂ ਵੈਸੇ ਜ਼ਿਆਦਾ ਹੈ ਜੀ, ਮੰਨ ਲਓ 36 ਬਾਈ 45 ਕੁ ਦੇ ਵਿੱਚ ਵਿੱਚ ਬਣਿਆ ਹੋਇਆ।
ਠੀਕ ਹੈ ਜੀ, ਕਵਰਡ ਏਰੀਆ। ਠੀਕ ਹੈ। ਅੱਛਾ, ਕਵਰਡ ਏਰੀਆ 1650 ਬਣਦਾ ਨਾ ਬਾਈ, ਤੇ ਉੱਪਰ ਥੱਲੇ ਬਣ ਗਿਆ 1650 ਤੋਂ ਉੱਪਰ 1000 ਆ ਨਾ ਬਾਈ, ਜਿਵੇਂ ਬਾਈ ਹੋਰਾਂ ਨੇ ਦੱਸਿਆ।
ਹਾਂ ਹਾਂ, ਬਸ 16 16.5 ਦੇ ਵਿੱਚ ਕੁਛ। ਹਾਂ ਆਪਾਂ ਹਾਂਜੀ ਉੱਪਰ, ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਅੰਦਰ ਐਂਟਰ ਹੋਵਾਂਗੇ ਬਾਈ। ਜਿਵੇਂ ਸਟਾਰਟਿੰਗ ਦੇ ਵਿੱਚ ਗੱਲ ਕਰੀਏ, ਇੱਥੇ ਤੁਸੀਂ ਟਾਇਲ ਵਰਕ ਦਿੱਤਾ ਬਾਈ, ਇਹਨਾਂ ਪੋਰਚ ਦੇ ਵਿੱਚ ਬਹੁਤ ਘੱਟ ਹੁੰਦਾ, ਮੇਨ ਐਂਟਰੀ ਆ ਗਈ, ਬਹੁਤ ਘੱਟ ਹੁੰਦਾ ਇਹ।
ਹਾਂਜੀ ਹਾਂਜੀ, ਇਹ ਮੇਨ ਮੇਨ ਐਂਟਰੀ ਹੈਗੀ। ਹਾਂਜੀ ਹਾਂਜੀ, ਸੋਹਣੀ ਲੱਗਦੀ।
ਤੇ ਦਿਖਾਈਏ ਜੀ ਆਪਾਂ ਅੰਦਰ ਤੋਂ ਕੋਠੀ ਸਾਰੇ।
ਹਾਂਜੀ
ਤੇ ਪੋਰਚ ਦੇ ਵਿੱਚ ਆਪਾਂ ਐਂਟਰ ਹੋਵਾਂਗੇ ਜੀ ਅੰਦਰਲੇ ਪਾਸੇ, ਤੇ ਇੱਥੇ ਹੀ ਪੋਰਚ ਦੇ ਵਿੱਚ ਦੋ ਐਂਟਰੀਆਂ ਦਿੱਤੀਆਂ ਹਨਾ ਬਾਈ।
ਹਾਂਜੀ
ਤੇ ਡਿਜ਼ਾਈਨਿੰਗ ਬਾਈ ਮੈਂ ਕਹਿੰਦਾ ਕਲਾਸਿਕ ਲੁੱਕ ਦੇ ਵਿੱਚ ਜੇ ਆਪਾਂ ਦੇਖੀਏ, ਗਲਾਈਆਂ ਵਗੈਰਾ ਉੱਪਰ ਵੀ ਥੱਲੇ ਵੀ, ਜਿਵੇਂ ਡਬਲ ਇੱਥੇ ਐਂਟਰੀ ਦੇਤੀ, ਇਹਦੇ ਨਾਲ ਹੀ ਸੋਹਣੀ ਬਣ ਜਾਂਦੀ ਹੈ ਨਾ।
ਹਾਂਜੀ
ਤੇ ਆਜੋ ਜੀ ਦਿਖਾਈਏ ਅੰਦਰ ਤੋਂ। ਤੇ ਘਰੇ ਹੀ ਕੰਮ ਕਰਾਇਆ ਜੀ ਲੱਕੜ ਵਗੈਰਾ ਸਾਰਾ?
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਇੱਕ ਸਟੈਪ ਇੱਥੇ ਦਿੱਤਾ ਬਾਈ, ਕਹਿੰਦਾ ਮਤਲਬ ਜੇ ਆਪਾਂ ਦੇਖੀਏ ਫਲੋਰ ਦੇ ਉੱਤੋਂ, ਜਿਹੜਾ ਆਪਣਾ ਵਿਹੜੇ ਦਾ ਫਲੋਰ ਆ ਉਹਦੇ ਤੋਂ ਮਤਲਬ ਹੋਊ 2.5-3 ਫੁੱਟ ਉੱਚੀ ਹੈ ਨਾ ਜੀ।
ਹਾਂਜੀ ਹਾਂਜੀ, ਇੱਥੋਂ ਵਿਹੜੇ ਤੋਂ ਜੀ 2.5 ਫੁੱਟ।
ਹਾਂ, ਜੇ ਤਿੰਨ ਸਟੈਪ ਦੇ ਨਾ ਆਪਾਂ।
ਹਾਂਜੀ, 2.5 ਫੁੱਟ।
ਤੇ ਜੇ ਆਪਾਂ ਗੱਲ ਕਰੀਏ, ਆਜੋ ਬਾਈ ਅੰਦਰ ਦਿਖਾਓ। ਲੈਫਟ ਸਾਈਡ ਦੇ ਉੱਤੇ ਇੱਕ ਛੋਟਾ ਜਿਹਾ ਕਿਚਨ ਬਣਾਇਆ ਹੋਇਆ ਜੀ, 36 ਬਾਈ 45 ਦਾ ਏਰੀਆ ਕਵਰ ਕੀਤਾ ਹੋਇਆ।
ਹਾਂਜੀ
ਤੇ ਇਹ ਕੰਮ ਫਿਰ ਸਾਰਾ ਘਰੇ ਹੀ ਕਰਵਾ ਲਿਆ ਜੀ।
ਹਾਂਜੀ, ਘਰੇ ਲੱਕੜ।
ਤੇ ਜੇ ਆਪਾਂ ਗੱਲ ਕਰੀਏ ਡਿਜ਼ਾਈਨ ਦੀ ਜੀ, ਡਿਜ਼ਾਈਨ ਮੈਨੂੰ ਮੰਨ ਕੇ ਚਲੋ ਜਿਵੇਂ ਬਾਈ ਹੋਰਾਂ ਦੇ ਬਾਹਰੋਂ ਬਣਾਤਾ, ਅੰਦਰ ਤੋਂ ਵੀ ਕਹਿੰਦਾ ਮਤਲਬ ਜਿਹੜਾ ਕੋਈ ਡਿਜ਼ਾਈਨਿੰਗ ਕਰਨੀ ਸੀਗੀ, ਕਿੱਥੇ ਕੀ ਲੱਗਣਾ ਕਿੱਥੇ ਕੀ ਲੱਗਣਾ, ਉਹ ਬਾਈ ਇਹਨਾਂ ਨੇ ਕਰਵਾ ਕੇ ਦਿੱਤੀ।
ਹਾਂਜੀ ਹਾਂਜੀ, ਵੀਰ ਜੀ ਦੇ ਰਾਏ ਨਾਲ ਹੀ ਜੋ ਵੀ ਨਾ ਕਿਹਾ ਉਹ ਹਿਸਾਬ ਨੇ ਤਿਆਰ ਕਰਿਆ, ਲਾਈਟਾਂ ਜੋ ਵੀ ਹੈਗਾ, ਜੋ ਵੀ
ਠੀਕ ਹੈ, ਠੀਕ ਵੀ ਇੱਥੇ ਲੂਫਰ ਲੱਗਣੇ, ਇੱਥੇ ਲੱਕੜ ਲੱਗਣੀ ਹੈ, ਇੱਥੇ ਸਰਮਾਇਕਾ ਲੱਗਣਾ, ਆਹ ਚੀਜ਼ਾਂ ਸੇਮ ਲੱਗੀਆਂ।
ਹਾਂਜੀ ਹਾਂਜੀ, ਇਹਨਾਂ ਵੀਰ ਜੀ ਰਾਏ ਨਾਲ ਹੀ।
ਤੇ ਬਾਈ ਡਿਜ਼ਾਈਨ ਦਿਖਾਈ ਚਲੋ ਨਾਲ ਦੀ ਨਾਲ। ਤੇ ਇੱਧਰ ਕਿਚਨ ਬਹੁਤ ਸੋਹਣਾ ਤਿਆਰ ਕਰਵਾਇਆ ਹੋਇਆ ਬਾਈ। ਆਪਾਂ ਵਾਰੀ-ਵਾਰੀ ਕਹਿੰਦੇ ਹੁੰਦੇ ਹਾਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ, ਭਰਾਵਾਂ ਨੇ ਜਿਹੜਾ ਨੇ ਘਰ ਬਣਾਉਣਾ ਹੁੰਦਾ ਬਾਈ, ਏਰੀਆ ਛੋਟਾ ਕਰਾ ਲਿਆ ਕਰੋ ਪਰ ਸੋਹਣਾ ਹੋ ਜੇ ਹਨਾ, ਉਹਤੇ ਪੈਸੇ ਚੰਗੀ ਤਰ੍ਹਾਂ ਲੱਗ ਜਾਣ, ਵੀ ਜੇ ਬਾਹਲਾ ਬਣਾ ਲਓਗੇ ਤਾਂ ਖਰਚਾ ਬਾਹਲਾ।
ਹਾਂਜੀ ਹਾਂਜੀ। ਕਈ ਵਾਰ ਵੀਰ ਜੀ ਕਹਿੰਦੇ ਨੇ ਵੀ ਆਪਾਂ ਨਕਸ਼ਾ ਲੈ ਲਿਆ, ਮਿਸਤਰੀ ਰਾਏ ਨਾਲ ਇਕੱਲੇ ਤੇ ਉਸ ਤਰ੍ਹਾਂ ਨਹੀਂ ਚਾਹੀਦਾ, ਨਕਸ਼ੇ ਵਾਲੀ ਰਾਏ ਲੈ ਕੇ ਜ਼ਰੂਰੀ ਤਿਆਰੀ ਕਰਨੀ ਚਾਹੀਦੀ।
ਹਾਂ ਜੀ, ਮਿਸਤਰੀ ਦੀ ਵੀ ਰਾਏ, ਨਕਸ਼ੇ ਦੀ ਵੀ ਰਾਏ।
ਹਾਂ, ਨਕਸ਼ੇ ਵਾਲੀ।
ਇਹ ਬਾਈ ਆਪਾਂ ਵਾਰੀ-ਵਾਰੀ ਕਹਿੰਦੇ ਹੁੰਦੇ ਹਾਂ ਹਰ ਇੱਕ ਵੀਡੀਓ ਦੇ ਵਿੱਚ, ਭਰਾ ਹੋਰਾਂ ਨੇ ਇੱਕ ਜਿੱਦਾਂ ਦੋਨਾਂ ਭਰਾਵਾਂ ਦੀ ਰਾਏ ਲੈ ਕੇ ਘਰ ਬਣਵਾਇਆ।
ਹਾਂਜੀ।
ਬਾਈ ਮਿਸਤਰੀ ਕੌਣ ਸੀ ਭਰਾ ਠੇਕੇਦਾਰ?
ਇਹ ਆਪਣਾ ਬੱਚੋਂ ਤੋਂ ਜੀ ਹਰਵਿੰਦਰ ਸਿੰਘ।
ਬੱਚੂਆਂ ਨੇ। ਬਾਈ ਨੇ ਬਾਹਰੋਂ ਐਲੀਵੇਸ਼ਨ ਨੂੰ ਬਾਈ ਬਹੁਤ ਸੋਹਣਾ ਰੂਪ ਦਿੱਤਾ ਹੈ। ਤੇ ਉਦਾਂ ਹੀ ਬਾਈ ਇੱਕ ਚੰਗਾ ਆਰਕੀਟੈਕਟ ਦੇ ਨਾਲ ਇੱਕ ਚੰਗਾ ਮਿਸਤਰੀ ਰਲ ਜੇ ਨਾ, ਤਾਂ ਬਹੁਤ ਸੋਹਣਾ ਘਰ ਬਣ ਜਾਂਦਾ।
ਹਾਂਜੀ।
ਹੁਣ ਬਾਈ ਆਪਾਂ ਕਿਚਨ ਦਿਖਾਤਾ, ਤੇ ਇੱਧਰ ਸਟੋਰ ਆ ਗਿਆ ਜੀ ਛੋਟਾ ਜਿਹਾ, ਤੇ ਬੈੱਡਰੂਮ ਦਿਖਾ ਦਈਏ ਜੀ ਅੱਜ ਨਾਲ ਚੱਲ ਕੇ।
ਇਹ ਲੱਕੜ ਦਾ ਵੀ।
ਤੇ ਬੈੱਡਰੂਮ ਦੋ ਨੇ ਜੀ ਇਹਦੇ ਚ, ਤੇ ਦੋ ਬੈੱਡਰੂਮ ਹੋ ਗਏ ਬਾਈ। ਪਹਿਲੇ ਬੈੱਡਰੂਮ ਦੇ ਵਿੱਚ ਆਪਾਂ ਐਂਟਰ ਹੋਏ ਆ। ਇੱਧਰ ਬਾਈ ਏਰੀਆ ਕਿਵੇਂ ਛੱਡਤਾ?
ਇਹ ਜਾਲ ਹੈ ਚਾਨਣ ਵਾਸਤੇ,
ਇਧਰ ਆਪਣੀ ਖਾਲੀ ਜਗ੍ਹਾ ਮੰਨ ਲਓ ਵਿੰਡੋ ਵਗੈਰਾ ਵਾਸਤੇ।
ਅੱਛਾ ਅੱਛਾ, ਜਿਵੇਂ ਬਾਈ ਜਾਲ ਪਾਤਾ ਹਨਾ ਇਹ।
ਹਾਂਜੀ
ਜਿਵੇਂ ਜਾਲ ਤਿਆਰ ਕਰਾਇਆ ਆਪਾਂ ਉੱਤੇ ਘੁੰਮਣ ਵਾਲਾ,
ਹਾਂਜੀ
ਠੀਕ ਹੈ ਜੀ, ਜਿਵੇਂ ਵਾਸ਼ਿੰਗ ਏਰੀਆ ਆਪਾਂ ਬਾਹਰ ਵੀ ਬਣਾਇਆ ਵੈਸੇ।
ਹਾਂ, ਹਵਾ ਕੱਢਣ ਵਾਸਤੇ, ਗੈਸ ਕੱਢਣ ਵਾਸਤੇ।
ਹਾਂਜੀ
ਇੱਥੋਂ ਨਾਲੇ ਤਾਂ ਬਾਈ ਉਹ ਨਿਕਲਦੀ ਆ ਨਾ ਜਿਵੇਂ ਕੋਈ
ਹਾਂ
ਹਾਂ ਜੀ, ਸਮੈਲ ਵਗੈਰਾ ਕਰ।
ਸਮੈਲ ਵਗੈਰਾ, ਤੇ ਨਾਲੇ ਰੋਸ਼ਨੀ ਪੈਂਦੀ ਹੈ, ਤੇ ਨਾਲੇ ਇਹ ਏਰੀਆ ਆਪਾਂ ਬਾਈ ਵਰਤ ਸਕਦੇ ਹਾਂ ਜੇ ਵਾਸ਼ਿੰਗ ਮਸ਼ੀਨ ਵਗੈਰਾ ਰੱਖਣੀ ਹੈ।
ਹਾਂਜੀ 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 ਹਾਂਜੀ
ਤੇ ਵੈਸੇ ਬਾਈ ਨੇ ਵਰਤਣ ਵਾਸਤੇ ਜਗ੍ਹਾ ਬਾਹਰ ਵੀ ਵਧੀਆ ਰੱਖੀ ਹੋਈ ਹੈ।
ਹਾਂਜੀ।
ਤੇ ਪੇਂਟ ਵਗੈਰਾ ਕਰਵਾ ਲਈ, ਥੱਲੇ ਪੱਥਰ ਵੀ ਲੱਗ ਗਿਆ ਨਾ ਬਾਈ।
ਇੱਕ ਬੈਡਰੂਮ ਇਹ ਆਹ ਆਪਣਾ ਵਾਸ਼ਰੂਮ ਲੱਗ ਰਿਹਾ ਇੱਥੇ ਆਪਣੇ।
ਠੀਕ ਹੈ ਠੀਕ ਹੈ, ਇੱਧਰ ਵਾਸ਼ ਬੇਸਿਨ ਹੋ ਗਿਆ ਜੀ।
ਹਾਂਜੀ
ਤੇ ਬਾਈ ਬੈੱਡਰੂਮ ਫਿਰ ਇੱਧਰ ਆ ਗਿਆ ਦੂਜਾ,
ਹਾਂਜੀ,
ਹਾਂਜੀ ਹਾਂਜੀ ਹਾਂਜੀ।
ਉਹਦੇ ਨਾਲ ਕੋਈ ਵਾਸ਼ਰੂਮ ਅਟੈਚ ਨਹੀਂ।
ਨਾ ਇਹਦੇ ਨਾਲ ਬਸ।
ਇਹ ਨਾਲ ਵਾਸ਼ਰੂਮ ਅਟੈਚ ਹੈ ਜੀ।
ਅੱਛਾ ਠੀਕ ਹੈ ਬਾਈ, ਇਹਨੂੰ ਅੰਦਰੋਂ ਵੀ
ਅਟੈਚ।
ਹਾਂਜੀ,
ਐਂਟਰੀ ਦੇਤੀ ਤੇ ਬਾਹਰੋਂ ਵੀ ਇੱਧਰ ਲੌਬੀ 'ਚ।
ਹਾਂਜੀ। ਉਹ ਸਾਹਮਣੇ ਡਰੈਸ ਰੂਮ ਬਣਾਇਆ।
ਅੱਛਾ, ਡਰੈਸਿੰਗ ਏਰੀਆ ਬਾਈ ਇੱਧਰ ਦਿੱਤਾ ਭਰਾ ਹੋਰਾਂ ਨੇ,
ਉਸ ਕੰਮ ਤਿਆਰ।
ਹਾਂਜੀ।
ਡਿਜ਼ਾਈਨ ਆਪਾਂ ਦਿਖਾ ਰਹੇ ਹਾਂ ਨਾਲ ਨਾਲ ਭਰਾ ਹੋਰੀ ਨੇ ਆਪਣੇ ਉਧਰ ਡਰੈਸਿੰਗ ਏਰੀਆ ਦਿੱਤਾ ਜੀ।
ਮਤਲਬ ਡਰੈਸ ਰੂਮ ਮੰਨ ਲਓ ਸਾਈਡ ਤੇ ਹੋਇਆ।
ਤੁਸੀਂ ਵਾਸ਼ਰੂਮ ਦੇ ਵਿੱਚ ਤਾਂ ਨਹੀਂ ਬਣਾਇਆ ਬਾਈ, ਕਹਿਣ ਦਾ ਮਤਲਬ ਇਹ ਲੌਬੀ ਨਾਲ ਵੀ ਅਟੈਚ ਕਰਨਾ ਸੀ
ਹਾਂਜੀ ਹਾਂਜੀ
ਹਾਂਜੀ ਹਾਂਜੀ
ਵੀ ਉਹ ਤਾਂ ਆਪਾਂ ਅਲੱਗ ਤੋਂ ਯੂਜ਼ ਕਰ ਲਈਏ।
ਹਾਂਜੀ
ਜੇ ਇਹਨੂੰ ਆਪਾਂ ਲੌਕ ਵੀ ਹੈਗਾ ਤਾਂ ਉਹਨੂੰ ਅਲੱਗ ਤੋਂ ਯੂਜ਼ ਕਰ ਸਕਦੇ ਹਾਂ, ਉਧਰੋਂ ਚਾਹੇ ਉਹਨੂੰ ਲੌਬੀ ਚੋਂ ਯੂਜ਼ ਕਰ ਲਈਏ।
ਹਾਂਜੀ ਹਾਂਜੀ ਹਾਂਜੀ
ਹਾਂਜੀ
ਬਈ ਥੋੜੇ ਥੋੜੇ ਪਲਾਨ ਨਾਲ ਹੀ ਫਰਕ ਪੈ ਜਾਂਦਾ ਡਿਜ਼ਾਈਨ ਦੇ ਵਿੱਚ, ਜਿਵੇਂ ਆਪਾਂ ਹਰ ਰੋਜ਼ ਦਿਖਾਉਣੇ ਆ। ਤੇ ਜੇ ਕੱਲੀ ਕੱਲੀ ਚੀਜ਼ ਦੇ ਉੱਤੇ ਕੰਮ ਕੀਤਾ ਹੋਇਆ ਨਾ, ਤੇ ਜੇ ਹੁਣ ਬਾਈ ਰੋਸ਼ਨੀ ਵਾਸਤੇ ਦੇਖੀ ਉਹ ਵੀ ਰੱਖੀ ਹੋਈ ਹੈ ਜਗ੍ਹਾ। ਹੁਣ ਇੱਧਰਲੇ ਪਾਸੋਂ ਬਾਈ ਉਹ ਚੀਜ਼ ਦੀ ਰੋਸ਼ਨੀ ਪੈਂਦੀ ਹੋਊ ਨਾ ਜਿਹੜਾ ਬਾਹਰ ਰੱਖਿਆ ਹੋਇਆ।
ਹਾਂਜੀ, ਪੈਂਦੇ ਜੀ।
ਆਹ ਦਿਖਾ ਦਿਓ ਬਾਈ, ਆਹ ਕਮਰੇ 'ਚ ਵੀ ਪੈਂਦੀ ਹੈ ਤੇ ਉੱਧਰਲੇ ਕਮਰੇ 'ਚ ਵੀ ਪੈਂਦੀ ਹੈ।
ਹਾਂਜੀ।
ਹਾਂਜੀ।
ਤੇ ਦੋਸਤੋ ਇੱਕ ਚੀਜ਼ ਹੋਰ ਹੈ, ਜਿਹੜਾ ਬਾਈ ਉਹਨਾਂ ਨੇ ਏਰੀਆ ਕਵਰ ਕੀਤਾ, ਇਹਦੇ ਵਿੱਚ ਜੇ ਆਪਾਂ ਪਿੱਛੇ ਦੋ ਤਿੰਨ ਫੁੱਟ ਜਗ੍ਹਾ ਛੱਡਦੇ ਆ ਤਾਂ ਹਰ ਇੱਕ ਵਾਸਤੇ ਵਧੀਆ ਹੁੰਦਾ ਬਾਈ, ਦੋਨੇ ਬੈੱਡਰੂਮਾਂ 'ਚ ਚਾਨਣ ਪੈਂਦਾ ਹਨਾ।
ਚਾਨਣ ਵੀ। ਹਾਂਜੀ
ਜਿਵੇਂ ਹੁਣ ਆਪਾਂ ਲੌਬੀ 'ਚ ਆ ਗਏ, ਦੋਨੇ ਬੈੱਡਰੂਮ ਦਿਖਾਤੇ ਹਨਾ ਜੀ।
ਹਾਂਜੀ
ਤੇ ਜਿਹੜੀ ਲੌਬੀ ਹੈ ਜੀ, ਲੌਬੀ ਦਾ ਸਾਈਜ਼ ਵੀ ਬਾਈ ਉਹਨਾਂ ਨੇ ਦੱਸਤਾ ਜੀ ਤੁਸੀਂ ਸ਼ੁਰੂ ਦੇ ਵਿੱਚ ਵੀ ਕਿੰਨਾ ਕੁ ਰੱਖਣਾ ਹੈ।
ਹਾਂਜੀ।
ਠੀਕ ਹੈ ਜੀ,
ਇਹ ਉਹਨਾਂ ਨੇ ਆਪਣੀ ਰਾਏ, ਇਹਨਾਂ ਦੀ ਰਾਏ ਨਾਲ ਹੀ ਵੀ ਇੰਨਾ ਸਾਈਜ਼ ਵੀ ਇੰਨਾ ਆਪਣਾ ਬੈਠਣ ਦੇ ਕੰਮ ਆਜੂ, ਸਾਰੇ ਵਰਤਣ ਦੇ ਕੰਮ, ਖੁੱਲੀ ਟਾਈਟ ਵੀ ਨਾ ਹੋਵੇ।
ਠੀਕ ਹੈ ਜੀ। ਖੁੱਲੀ ਵੀ ਨਾ ਹੋਵੇ ਲੌਬੀ ਬਾਹਲੀ, ਟਾਈਟ ਵੀ ਨਾ ਹੋਵੇ। ਹਾਂ ਹਾਂ, ਬਾਕੀ ਇਧਰਲੇ ਪਾਸੇ ਆ ਗਿਆ ਬਾਈ ਜਿਵੇਂ।
ਜਿਵੇਂ ਜਿਵੇਂ ਆਪਣਾ ਲੱਕੜ ਦਾ ਕੰਮ ਹੋਇਆ, ਉਹ ਵੀ ਵੀਰ ਜੀ ਨੇ ਚੰਗਾ ਕਾਰੀਗਰ ਲਾਇਆ ਜੀ।
ਹਾਂ ਹਾਂ,
ਇਹ ਕਣਕਵਾਲ ਤੋਂ ਮਨਦੀਪ ਸਿੰਘ ਮਿਸਤਰੀ।
ਠੀਕ ਹੈ। ਅੱਛਾ ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ, ਇੱਕ ਨੰਬਰ ਕੰਮ, ਕਿਸੇ ਵੀ ਨਿੰਦਿਆ ਨਹੀਂ ਕੰਮ।
ਉਹ ਤਾਂ ਬਾਈ ਦਿਸ ਹੀ ਰਿਹਾ, ਬਹੁਤ ਸੋਹਣਾ ਕੰਮ ਹੋਇਆ ਹੋਇਆ।
ਹਾਂ
ਜਿਵੇਂ ਤੁਸੀਂ ਮਿਸਤਰੀ ਦਾ ਦੱਸਿਆ ਸੀ ਬਾਈ, ਮਿਸਤਰੀ ਨੇ ਇਹਨੇ ਕੋਠੀ ਬਣਾਈ ਹੈ।
ਹਾਂ, ਜਿਵੇਂ ਪੱਥਰ ਦਾ ਆ ਗਿਆ ਵਿੱਚ, ਜਿਵੇਂ ਕਾਰੀਗਰ ਸਾਰੇ ਵਿੱਚ ਇੱਕ ਨੰਬਰ ਹੀ ਸਾਰੇ ਲਾਏ ਨੇ, ਕੋਈ ਦੋ ਨੰਬਰ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ। ਤੇ ਇੱਧਰ ਤੁਸੀਂ ਲੌਬੀ ਦੇ ਵਿੱਚ ਹੀ ਡਾਈਨਿੰਗ ਏਰੀਆ ਦਿੱਤਾ ਹਨਾ ਜੀ। ਤੇ ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਇਹਨੂੰ ਆਪਾਂ ਅਲੱਗ ਤੋਂ ਬਣਾ ਦਿੰਦੇ ਹੁੰਦੇ ਹਾਂ, ਇੱਥੇ ਡਾਈਨਿੰਗ ਟੇਬਲ ਲਾਤਾ ਵੀ ਆਪਾਂ ਵੈਸੇ ਹੀ ਬੈਠ ਸਕਦੇ ਹਾਂ, ਸੋਹਣਾ ਵੀ ਲੱਗਦਾ ਬਾਈ ਹਨਾ। ਤੇ ਪੌੜੀਆਂ ਵਾਲੀ ਜਗ੍ਹਾ ਆ ਗਈ ਇੱਧਰੋਂ, ਆਪਾਂ ਮੰਨ ਕੇ ਚੱਲੋ ਡਰਾਇੰਗ ਰੂਮ ਦਾ ਏਰੀਆ ਆ ਗਿਆ ਜੀ। ਪਹਿਲਾਂ ਇਹ ਦਿਖਾਉਣੇ ਆ ਤੁਹਾਨੂੰ, ਇਹ ਵੀ ਕਾਫੀ ਖੁੱਲਾ ਰੱਖਿਆ ਬਾਈ ਹਨਾ।
ਹਾਂਜੀ
ਹਾਂ,
ਤੇ ਬਾਹਰਲੀ ਵਿੰਡੋ ਬਾਈ ਆ ਉਠਾਇਓ ਮਾੜਾ ਜਿਹਾ, ਰੌਸ਼ਨੀ ਵੈਸੇ ਵੀ ਬਹੁਤ ਪੈਂਦੀ ਹੈ ਬਾਈ ਇਹਦੇ ਚ, ਵੈਸੇ ਹੁਣ ਤਾਂ ਲਾਈਟ ਲੱਗੀ ਹੋਈ ਆ।
ਉਹ ਤਾਂ
ਤੇ ਇੱਥੋਂ ਆਪਾਂ ਨਿਗਾਹ ਮਾਰ ਸਕਦੇ ਹਾਂ ਗੇਟ ਦੇ ਉੱਤੇ ਹਨਾ ਜੀ, ਬਹੁਤ ਸੋਹਣੇ ਪਲਾਨ ਦੇ ਨਾਲ।
ਹਾਂਜੀ, ਇਹ ਤਾਂ ਐਂ ਲੱਗਦਾ ਬਾਹਰ ਹੀ ਬੈਠੇ ਆਪਾਂ, ਜੇ ਅੰਦਰ ਬੈਠੇ ਨਾ, ਜਿਵੇਂ ਹੁਣ ਸ਼ੀਸ਼ਾ ਕੇ ਫਰੇਮ ਦੇ।
ਹਾਂ ਸਹੀ ਗੱਲ ਹੈ। ਇਹ ਤੁਸੀਂ ਮੈਨੂੰ ਲੱਗਦਾ ਬੈੱਡਰੂਮਾਂ ਜਿੰਨਾ ਖੁੱਲ੍ਹਾ ਹੀ ਰੱਖਿਆ ਨਾ ਜੀ।
ਹਾਂਜੀ ਹਾਂ, ਪੂਰਾ ਵਧੀਆ ਖੁੱਲ੍ਹਾ ਰੱਖਿਆ ਜੀ।
ਹਾਂਜੀ ਹਾਂਜੀ
ਹਾਂ, ਇੱਥੇ ਕਹਿਣ ਦਾ ਮਤਲਬ ਜਿਵੇਂ ਸੋਫਾ ਸੈੱਟ ਲੱਗਿਆ ਹੋਇਆ 7 ਸੀਟਡ, ਆਰਾਮ ਨਾਲ ਜਿੰਨੇ ਮਰਜ਼ੀ ਬੰਦੇ ਬਹਿ ਜਾਣ ਹਨਾ।
ਤੇ ਕੋਲ
ਹਾਂਜੀ।
ਹਾਂਜੀ, ਇਧਰ ਸਾਈਡ ਤੇ ਇਧਰ ਪੂਜਾ ਰੂਮ ਬਣਾਇਆ ਹਾਂਜੀ।
ਠੀਕ ਹੈ ਬਾਈ। ਤੇ ਡਿਜ਼ਾਈਨ ਅੱਛਾ, ਇੱਧਰਲੇ ਪਾਸੇ ਬਾਈ। ਤੇ ਬਾਈ ਆਹ ਦਿਖਾ ਦਿਓ। ਤੇ ਦੋਸਤੋ, ਆਪਾਂ ਡਿਜ਼ਾਈਨ ਤੁਹਾਨੂੰ ਆਪਣੇ ਤਰੀਕੇ ਨਾਲ ਇੱਕ ਵਾਰੀ ਬਾਈ ਹੋਰਾਂ ਨੇ ਤਾਂ ਦੱਸਿਆ ਹੀ ਦੱਸਿਆ, ਆਪਾਂ ਤੁਹਾਨੂੰ ਸਮਝਾ ਦਈਏ। ਆਪਾਂ ਬਾਹਰੋਂ ਆਏ ਸੀਗੇ ਜੀ, ਪੋਰਚ ਦੇ ਵਿੱਚੋਂ ਆਪਾਂ ਐਂਟਰ ਹੋਏ ਸੀ ਤੇ ਆਪਾਂ ਤੁਹਾਨੂੰ ਦਿਖਾਇਆ ਸੀ ਕਿਚਨ ਇੱਕ ਬਹੁਤ ਛੋਟੇ ਏਰੀਆ ਦੇ ਵਿੱਚ ਬਹੁਤ ਸੋਹਣੀ ਸਜਾਵਟ ਕੀਤੀ ਹੋਈ ਹੈ, ਕਿਚਨ ਬਣਾਇਆ ਹੋਇਆ ਜੀ ਤੇ ਨਾਲ ਇੱਕ ਛੋਟਾ ਜਿਹਾ ਸਟੋਰ ਰੂਮ ਰੱਖਿਆ ਹੋਇਆ ਜੀ। ਤੇ ਨਾਲ ਹੀ ਆਪਾਂ ਤੁਹਾਨੂੰ ਬੈੱਡਰੂਮ ਦਿਖਾਇਆ ਸੀਗਾ। ਉਹਦੇ ਵਿੱਚ ਇੱਕ ਜਿਹੜਾ ਆਪਾਂ ਦੇਖੀਏ ਜੇ ਪਿਛਲੇ ਪਾਸੇ ਏਰੀਆ ਰੱਖਿਆ ਹੋਇਆ ਜੀ ਰੋਸ਼ਨੀ ਪੈਣ ਵਾਸਤੇ, ਉਹਨੂੰ ਆਪਾਂ ਵਾਸ਼ਿੰਗ ਏਰੀਆ ਵੀ ਕਹਿ ਸਕਦੇ ਹਾਂ, ਉੱਪਰ ਜਾਲ ਲੱਗਿਆ ਹੋਇਆ। ਨਾਲ ਇੱਕ ਵਾਸ਼ਰੂਮ ਹੋ ਗਿਆ ਜੀ ਇੱਧਰ ਲੌਬੀ ਦੇ ਨਾਲ ਅਟੈਚ, ਤੇ ਇਹੀ ਵਾਸ਼ਰੂਮ ਬੈੱਡਰੂਮ ਦੇ ਨਾਲ ਅਟੈਚ ਕੀਤਾ ਹੋਇਆ ਜੀ ਅੰਦਰਲੇ ਪਾਸੋਂ। ਇੱਕ ਡਰੈਸਿੰਗ ਏਰੀਆ ਮੌਜੂਦ ਹੈ ਜੀ ਉਸ ਬੈੱਡਰੂਮ ਦੇ ਵਿੱਚ। ਤੇ ਨਾਲ ਇੱਧਰ ਆਪਾਂ ਤੁਹਾਨੂੰ ਡਰਾਇੰਗ ਰੂਮ ਏਰੀਆ ਦਿਖਾਇਆ ਤੇ ਨਾਲ ਆ ਗਿਆ ਜੀ ਪੂਜਾ ਰੂਮ। ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਸਿਰਫ ਇਹ 45 ਬਾਏ 36 ਦੇ ਪਲਾਟ ਦੇ ਵਿੱਚ। ਜੇ ਥੱਲੇ ਵਾਲਾ ਗੱਲ ਕਰੀਏ ਬਾਈ, ਇੱਕ ਗੱਲ ਹੋਰ ਹੈ ਹਨਾ, ਤੁਸੀਂ ਤਾਂ ਜਿਵੇਂ ਡਿਜ਼ਾਈਨਰ ਹੋ, ਬਾਈ ਹੋਰਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਤੁਹਾਡੇ ਤੋਂ ਕਰਵਾਇਆ। ਇੱਕ ਚੀਜ਼ ਹੋਰ ਆ ਬਾਈ, ਜੇ ਕਿਸੇ ਨੇ ਸਿੰਗਲ ਪੋਰਸ਼ਨ ਬਣਾਉਣਾ ਹੋਵੇ, ਕੋਈ ਬੰਦਾ ਕਹਿੰਦਾ ਵੀ ਮੇਰਾ 1500-1600 ਸਕੁਅਰ ਫੁੱਟ ਏਰੀਆ, ਮੈਂ ਤਾਂ ਨਹੀਂ ਬਣਾਉਣਾ, ਮੈਂ ਬਣਾਉਣਾ ਇੰਨਾ ਕੁ ਹੈ। ਥੱਲੇ ਬਾਈ ਇੰਨਾ ਸੋਹਣਾ ਡਿਜ਼ਾਈਨ ਬਣ ਸਕਦਾ ਹੈ ਨਾ।
ਹਾਂ, ਪੂਰਾ ਵਧੀਆ। ਹਾਂਜੀ।
ਵੀ ਇਹ ਇਕੱਲੇ ਕੋਈ ਇਹ ਨਹੀਂ ਹੈਗਾ ਵੀ 25-2600 ਸਕੁਅਰ ਫੁੱਟ ਏਰੀਆ ਬਣਾਉਣ ਵਾਲੇ ਬੰਦਿਆਂ ਵਾਸਤੇ ਹੀ ਹੈ। ਜੇ ਕਿਸੇ ਨੇ 15-1600 ਛੱਤਣਾ ਤਾਂ ਉਹਦੇ ਵਾਸਤੇ ਥੱਲੜਾ ਥੱਲੜਾ ਬਣਾ ਲਏ, ਉਹ ਵੀ ਵਧੀਆ।
ਹਾਂਜੀ। ਹਾਂਜੀ
ਉੱਪਰਲਾ ਜੇ ਨਹੀਂ ਬਣਾਉਣਾ ਹਜੇ, ਡਿਜ਼ਾਈਨ ਚਾਹੇ ਦੋਨਾਂ ਦਾ ਕਢਵਾ ਲੇ।
ਹਾਂਜੀ।
ਤੇ ਬਾਈ ਉੱਪਰੋਂ ਦਿਖਾਈਏ ਚੱਲ ਕੇ। ਤੇ ਇੱਧਰ ਬਾਈ ਲੱਗਣਾ ਕੁਛ ਇੱਥੇ?
ਹਾਂਜੀ, ਇਹ ਤਿਆਰ ਹੋਣਾ ਜੀ।
ਅਜੇ ਕੰਮ ਮੈਨੂੰ ਲੱਗਦਾ ਵਾਸ਼ਰੂਮ ਦਾ ਵੀ ਰਹਿੰਦਾ ਹੈ ਨਾ ਬਾਈ?
ਲੱਕੜ ਲੱਗੂ। ਹਾਂਜੀ, ਇਹ ਪੁੱਛੋ ਇੱਕ ਹਾਂ, ਇਹ ਲੱਕੜ ਦਾ ਕੰਮ ਤਿਆਰ ਹੋਊਗਾ ਜੀ, ਸ਼ੀਸ਼ਾ ਲੱਗੂਗਾ।
ਤੇ ਆਜੋ ਬਾਈ, ਦਿਖਾਈਏ ਤਾਂ। ਅੱਛਾ, ਇਹ ਬਾਈ ਇੱਥੇ ਬਾਈ ਜਦੋਂ ਤੁਸੀਂ ਇਹ ਤਿਆਰ ਹੋ ਗਿਆ, ਕਹਿਣ ਦਾ ਮਤਲਬ ਕੋਠੀ ਬਾਈ ਹੁਣੀ ਬਹੁਤ ਸੋਹਣੀ ਲੱਗ ਰਹੀ ਹੈ, ਹਜੇ ਕੰਮ ਕੁਛ ਨਾ ਕੁਛ ਰਹਿੰਦਾ ਹੈ ਨਾ ਆਪਣਾ।
ਹਾਂਜੀ ਵੀਰ ਜੀ।
ਤੇ ਜਦੋਂ ਉਹ ਹੋ ਗਿਆ, ਬਹੁਤ ਸੋਹਣੀ ਲੱਗਣੀ ਹੈ ਕੋਠੀ। ਆਪਾਂ ਉੱਪਰ ਵਾਲੇ ਪੋਰਸ਼ਨ ਤੇ ਆ ਗਏ ਜੀ, ਤੇ ਜਿਹੜਾ 1000 ਸਕੁਅਰ ਫੁੱਟ ਏਰੀਆ, ਹੁਣ ਆਪਾਂ ਇਹਦੀ ਗੱਲ ਕਰੀਏ, ਲੌਬੀ ਦਾ ਏਰੀਆ ਛੱਤਿਆ ਹੋਇਆ। ਕਿੰਨੇ ਬੈੱਡਰੂਮ ਨੇ ਜੀ ਇੱਥੇ?
ਦੋ ਜੀ।
ਦੋ ਬੈੱਡਰੂਮ, ਇੱਕ ਇੱਧਰ ਆ ਗਿਆ ਜੀ ਤੇ ਵਾਸ਼ਰੂਮ ਅਟੈਚ ਇਹਦੇ ਨਾਲ ਹੈ ਨਹੀਂਗਾ, ਲੌਬੀ ਨਾਲ ਹੀ ਹੈ।
ਹਾਂਜੀ। ਹਾਂਜੀ। ਲੋਬੀ ਨਾਲ ਹੀ ਕਰਤਾ ਜੀ।
ਅੱਛਾ, ਲੌਬੀ ਨਾਲ ਹੀ ਕਰਤਾ ਜੀ।
ਦੋਵਾਂ ਦੋਵਾਂ ਰੂਮ।
ਕਹਿਣਾ ਮਤਲਬ ਤਾਂ ਆਪਾਂ ਯੂਜ਼ ਘੱਟ ਕਰਦੇ ਹਾਂ, ਜੇ ਕਰਨਾ ਹੋਵੇ ਇਹਨੂੰ ਦੋਨੇ ਕਮਰਿਆਂ ਚੋਂ ਵਰਤ ਸਕਦੇ ਹਾਂ।
ਹਾਂਜੀ। ਨਾਲ ਲੋਬੀ ਨਾਲ ਬਾਹਰ।
ਤੇ ਇੱਕ ਇੱਧਰ ਹੋ ਗਿਆ ਨਾ ਜੀ।
ਹਾਂਜੀ।
ਤੇ ਬੈੱਡਰੂਮ ਦੋਸਤੋ ਦੋ ਉੱਪਰ ਰੱਖੇ ਨੇ। ਜਗ੍ਹਾ ਬਹੁਤ ਬਣ ਗਈ ਬਾਈ ਉਹਨਾਂ ਕੋਲੇ, 25-2600 ਸਕੁਅਰ ਫੁੱਟ ਏਰੀਆ ਬਹੁਤ ਹੁੰਦਾ ਬਾਈ ਹਨਾ। ਜੇ ਆਪਾਂ ਯੂਜ਼ ਕਰਨਾ ਹੋਵੇ, ਯੂਜ਼ ਤਾਂ ਥੱਲੇ ਵਾਲੀ ਮੈਨੂੰ ਲੱਗਦਾ ਕਾਫੀ ਹੋਊਗਾ ਹਨਾ।
ਹਾਂਜੀ।
ਤੇ ਹੁਣ ਵਿਹੜਾ ਦਿਖਾਈਏ ਬਾਈ। ਇੱਧਰ ਵਿਹੜਾ ਆ ਗਿਆ ਜੀ, ਤੇ ਆਹ ਬਹੁਤ ਆਰਾਮਦਾਇਕ ਬਣਿਆ ਹੋਇਆ ਇੱਧਰੋਂ। ਆਹ ਦੇਖੋ ਬਾਈ, ਤੇ ਕਲਰ ਵਗੈਰਾ ਕਰਾ ਕੇ ਭਰਾ ਹੋਰਾਂ ਨੇ ਸਾਰਾ ਤਿਆਰ ਕਰਵਾ ਲਿਆ ਜੀ ਘਰ। ਤੇ ਦੋਸਤੋ, ਆਪਾਂ ਤੁਹਾਡੇ ਵਾਸਤੇ ਹਰ ਰੋਜ਼ ਇਦਾਂ ਦੇ ਨਵੇਂ ਤੋਂ ਨਵੇਂ ਡਿਜ਼ਾਈਨ ਲੈ ਕੇ ਆਉਣੇ ਆ। ਜਿਵੇਂ ਕਿ ਬਾਈ ਇੱਕ ਚੀਜ਼ ਹੋਰ ਆ ਨਾ, ਡਿਜ਼ਾਈਨ ਦੇ ਵਿੱਚ ਤੁਸੀਂ ਇੱਥੇ ਜਾਲੀ ਦੇਤੀ, ਆਹ ਚੀਜ਼ਾਂ ਸਿੰਪਲ ਰੱਖੀਆਂ ਨਾ, ਇਹ ਸਿੰਪਲ ਰੱਖੀਆਂ ਜਿਵੇਂ ਪਰਦੀ ਵਗੈਰਾ ਲਾ ਕੇ, ਇਹਦੇ ਤੇ ਜ਼ਿਆਦਾਤਰ ਮੋਲਡਿੰਗਾਂ ਬਣਾਤੀਆਂ ਹਨਾ ਬਾਹਰਲੇ ਪਾਸੇ ਡਿਜ਼ਾਈਨ, ਕਿਉਂਕਿ ਕਲਾਸਿਕ ਲੁੱਕ ਬਾਈ ਬਾਹਰਲੀਆਂ ਜਿਹੜੀਆਂ ਮੋਲਡਿੰਗਾਂ ਉਹਨਾਂ ਨਾਲ ਬਹੁਤ ਸੋਹਣੀ ਲੱਗਦੀ ਹੈ ਨਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਤੇ ਬਾਈ ਜੇ ਆਪਾਂ ਇਹਦੇ ਤੇ ਖਰਚੇ ਦੀ ਗੱਲ ਕਰੀਏ, ਜਿਵੇਂ ਹੁਣ ਪੱਥਰ ਲੱਗ ਗਿਆ, ਜੋੜੀਆਂ ਦਾ ਕੰਮ ਹੋ ਗਿਆ, ਟੋਟਲ ਕੰਮ ਲਗਭਗ ਜਿੰਨਾ ਹੋਇਆ ਆਪਾਂ ਦਿਖਾਤਾ ਹਨਾ, ਤੇ ਇਹਦੇ ਤੇ ਕਿੰਨਾ ਕੁ ਖਰਚਾ ਆ ਗਿਆ ਬਾਈ ਟੋਟਲ?
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਇਹ ਤੇ 45 ਕੁ ਲੱਖ ਰੁਪਏ ਆ ਗਿਆ ਜੀ ਖਰਚਾ।
ਅੱਛਾ, ਟੋਟਲ 45 ਲੱਖ ਰੁਪਏ ਇਹਦੇ ਤੇ ਲੱਗ ਗਿਆ।
ਹਾਂਜੀ ਹਾਂਜੀ, ਟੋਟਲ। ਹਾਂਜੀ ਹਾਂਜੀ।
ਦੋਸਤੋ, ਕਲਾਸਿਕ ਲੁੱਕ ਦਾ ਡਿਜ਼ਾਈਨ ਤੁਸੀਂ ਦੇਖ ਚੁੱਕੇ ਹੋ ਤੇ ਆਪਾਂ ਥੱਲੋਂ ਵੀ ਦਿਖਾਇਆ, ਉੱਪਰ ਵਾਲੇ ਪੋਰਸ਼ਨ ਦੇ ਉੱਤੇ ਬਾਈ ਹੋਰਾਂ ਨੇ ਅਜੇ ਕੰਮ ਮੰਨ ਕੇ ਚਲੋ ਕਮਰਿਆਂ ਦਾ ਵੀ ਕੰਮ ਰਹਿੰਦਾ ਹੈ ਨਾ ਜੀ, ਲੱਕੜ ਵਗੈਰਾ ਦਾ ਕਰਾਉਣ ਵਾਲਾ ਉਹ ਰਹਿੰਦਾ, ਜੇ ਕਰਵਾਉਣਗੇ ਭਰਾ ਹੋਰੀ।
ਹਾਂਜੀ।
ਤੇ ਵੀਡੀਓ ਨੂੰ ਸ਼ੇਅਰ ਕਰਨਾ ਜੀ, ਇਦਾਂ ਦੇ ਨਵੇਂ ਬਣਦੇ ਡਿਜ਼ਾਈਨ ਤੁਹਾਡੇ ਵਾਸਤੇ ਹਰ ਰੋਜ਼ ਲੈ ਕੇ ਆਉਂਦੇ ਰਹਾਂਗੇ, ਲੈ ਕੇ ਆਉਣੇ ਆ ਜੀ। ਤੇ ਭਰਾ ਹੋਰਾਂ ਦਾ ਆਪਾਂ ਨੰਬਰ ਦੇ ਦਾਂਗੇ ਡਿਜ਼ਾਈਨਰ ਭਰਾ ਦਾ, ਤੁਸੀਂ ਗੱਲਬਾਤ ਕਰ ਸਕਦੇ ਹੋ ਅਗਰ ਕਿਸੇ ਨੇ ਡਿਜ਼ਾਈਨ ਕਰਾਉਣਾ ਹੋਇਆ ਨਾ ਬਾਈ।
ਹਾਂਜੀ।
ਤੇ ਨੰਬਰ ਬਾਈ ਬੋਲ ਵੀ ਦਿਓ ਇੱਕ ਵਾਰੀ।
ਆਪਣਾ ਨੰਬਰ ਹੈਗਾ ਜੀ ਮਤਲਬ 98726 50018 ਜੀ। ਤੇ ਦਫ਼ਤਰ ਆਪਣਾ ਬੋਹਾ ਜੀ, ਮਾਨਸਾ ਜੀ।
50018। ਠੀਕ ਹੈ ਬਾਈ, ਤੇ ਭਰਾ ਹੋਰਾਂ ਨਾਲ ਬਾਈ ਫੋਨ ਤੇ ਗੱਲਬਾਤ ਕਰਕੇ ਡਿਸਕਸ ਕਰ ਸਕਦੇ ਹੋ ਤੁਸੀਂ ਕੋਈ ਵੀ ਡਿਜ਼ਾਈਨ ਕਰਾਉਣਾ ਘਰ।
ਹਾਂ, ਜਿਵੇਂ ਦਾ ਵੀ।
ਹਾਂਜੀ ਦੋਸਤੋ, ਵੀਡੀਓ ਨੂੰ ਸ਼ੇਅਰ ਕਰਨਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।